ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮੋਗੇ ਜ਼ਿਲ੍ਹੇ ਦਾ ਪਿੰਡ ਆ ਜੋਗੇਵਾਲਾ। ਜੋਗੇਵਾਲੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ ਤੇ ਇਹ ਪਿੰਡ ਸੜਕ ਦੇ ਉੱਤੇ ਵੱਡੇ ਰੋਡ ਦੇ ਉੱਤੇ ਰਹਿ ਜਾਂਦਾ ਮਿੱਤਰੋ। ਜਦੋਂ ਆਪਾਂ ਫਿਰੋਜ਼ਪੁਰ ਤੋਂ ਮੋਗਾ ਸਾਈਡ ਨੂੰ ਜਾਂਦੇ ਹਾਂ, ਤਲਵੰਡੀ ਭਾਈ ਪੁਲ ਲੰਘਣ ਤੋਂ ਬਾਅਦ, ਟੂਲ ਪਲਾਜ਼ਾ ਲੰਘਣ ਤੋਂ ਬਾਅਦ ਮਿੱਤਰੋ ਪਿੰਡ ਆਉਂਦਾ ਵਾ ਜੋਗੇ ਵਾਲੇ ਦਾ ਬੋਰਡ ਉੱਤੇ ਸੜਕ ਤੇ ਲੱਗਿਆ ਹੋਇਆ ਵੱਡੇ ਹਾਈਵੇ ਤੇ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਇੱਕ ਵੈੜ ਵਿਕਾਊ ਆ ਬਾਈ ਹੁਣਿਆਂ ਦੀ ਮਿੱਤਰੋ, ਸੂਈ ਸਵਾਈ। ਕਿੰਨੇ ਦਿਨਾਂ ਦੀ ਸੂਈ ਆ, ਕੀ ਰੇਟ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਬਾਈ ਨਾਲ ਕਰਦੇ ਆ ਆਪਾਂ ਸਾਂਝੀ। ਆਓ ਮਿਲਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਈ ਗੁਰਪ੍ਰੀਤ?
ਠੀਕ ਹੈ ਜੀ, ਵਧੀਆ।
ਹੋਰ ਘਰ ਪਰਿਵਾਰ?
ਬਹੁਤ ਵਧੀਆ ਜੀ।
ਸਾਰੇ ਚੜ੍ਹਦੀ ਕਲਾ ਤੇ?
ਵਧੀਆ ਜੀ, ਠੀਕ ਹੈ।
ਅੱਛਾ ਗੁਰਪ੍ਰੀਤ ਬਾਈ, ਅੱਜ ਵੈੜ ਇੱਕ ਆ ਹਨਾ?
ਹਾਂਜੀ, ਇੱਕ ਹੀ।
ਤੇ ਸੂਈ ਸਵਾਈ ਫਿਰ?
ਹਾਂਜੀ, ਸੂਈ ਹੈ ਜੀ।
ਪਹਿਲਣ ਹੀ ਆ ਬਾਈ ਇਹ?
ਹਾਂਜੀ, ਪਹਿਲਣ।
ਠੀਕ ਹੈ, ਕਿੱਦਣ ਸੂਈ ਹੈ ਬਾਈ?
ਇਹਨੂੰ ਜੀ 4 ਕੁ ਦਿਨ ਹੋ ਗਏ।
4 ਦਿਨ ਹੋ ਗਏ ਸੂਈ। ਅੱਛਾ, ਚੋਣ ਚਾਣ ਚੰਗਾ ਬਾਈ?
ਹਾਂਜੀ, ਵਧੀਆ ਜੀ।
ਸੀਲ ਠੰਡੀ ਹੈ ਬਾਈ?
ਪੂਰੀ ਠੰਡੀ ਸੀਲ ਹੈ ਜੀ।
ਤੇ ਕਿੰਨਾ ਕੁ ਬੋਲਾ ਦੁੱਧ ਹੋਊਗਾ ਬਾਈ?
8 ਕਿਲੋ ਹੈ ਜੀ ਹੁਣ।
ਠੀਕ ਹੈ ਬਾਈ, ਠੀਕ ਹੈ, 8 ਕਿਲੋ।
ਹਾਂਜੀ।
10-11 ਕਿਲੋ ਦੁੱਧ ਦੇ ਦੂਗੀ ਹਨਾ?
ਹਾਂਜੀ, ਹੈਗਾ ਜੀ, ਇਹਨੂੰ ਚੰਘਾ ਕੇ ਤੇ ਜਾਂਦੀ 8 ਕਿਲੋ ਕੱਢੀ ਜਾਂਦੀ ਆ।
ਠੀਕ ਹੈ ਬਾਈ, ਫਿਰ ਤਾਂ ਦੁੱਧ ਦੇ ਦੂਗੀ ਬਾਈ ਵਧੀਆ।
ਹਾਂਜੀ, ਦੁੱਧ ਦੇ।
ਅੱਛਾ, ਰੇਟ ਬਾਈ ਕੀ ਰਹੂਗਾ ਇਹਦਾ?
ਮੁੱਲ ਹੀ 50,000 ਰੁਪਇਆ।
50,000 ਰੁਪਇਆ।
ਹਾਂਜੀ।
ਮਾਣ ਤਾਨ ਹੋ ਜੂ ਵਿੱਚੋਂ ਬਾਈ?
ਮਾਨਤਾਨ ਕਰ ਦਿਆਂਗੇ।
ਕੱਢਿਓ ਬਾਹਰੋਂ, ਤੋਰਿਓ ਮਾੜਾ ਜਿਹਾ, ਖੋਲਿਓ ਉਹਨੂੰ। ਲੈ ਵੀ ਮਿੱਤਰੋ, ਪਹਿਲਣ ਵੈੜ ਆ, ਸੂਈ ਸਵਾਈ ਆ, ਹਜੇ ਬੌਲੇ ਦੇ ਵਿੱਚ ਹੀ 8-10 ਕਿਲੋ ਬੋਲਾ ਹੈਗਾ।
ਆਈ।
ਤੁਹਾਡੀ ਸੇਵਾ ਤੇ ਕਿੰਨਾ ਚੋ ਲੈਂਦੇ ਹੋ ਤੁਸੀਂ, ਆਪਦਾ ਆਈਡੀਆ ਅਨੁਮਾਨ ਆਪ ਲਾਉਣਾ ਵਾ ਮਿੱਤਰੋ, ਕਿਉਂਕਿ ਦੇਖ ਸਕਦੇ ਆ ਥਣ ਲੇਵੇ ਵੱਲੋਂ ਚੰਗੀ ਆ ਜਿੰਨੀ ਹੈਗੀ ਆ ਕਰਮਾਂ ਵਾਲੀ ਮਿੱਤਰੋ, ਔਰ ਬਣਦੀ ਤਣਦੀ ਆ। ਥਣ ਦਾ ਹੈ ਹਾਂ ਚਵਾਈ ਹੋਈ ਹੈ। ਟਾਈਮ ਦਿਖਾ ਦੀ, 8:30 ਹੀ ਹੋਏ ਅਜੇ, ਆਪਾਂ 8:20 ਹੋਏ ਆ, ਮੈਨੂੰ 9:20 ਹੋ ਗਏ ਹੋਣਗੇ। ਹੈ ਕਿੰਨੇ? 9:30, 9:30 ਵੀਡੀਓ ਬਣਾ ਰਿਹਾ ਮਿੱਤਰੋ, ਉਸ ਹਿਸਾਬ ਤੇ ਜੱਜਮੈਂਟ ਕਰਨੀ ਆ ਤੁਸੀਂ ਇਹਦੀ ਲੇਵੇ ਦੀ। ਕਰਮ ਵਾਲੀ ਦੀ ਚਵਾਈ ਹੋਈ ਹੈ ਬਿਲਕੁਲ, ਹਜੇ ਘੰਟੇ 2 ਹੀ ਲੰਘੇ ਹੋਣਗੇ ਚਵਾਈ ਨੂੰ, ਤੇ ਉਸ ਹਿਸਾਬ ਤੇ ਜੱਜਮੈਂਟ ਕਰਨੀ ਆ ਤੁਸੀਂ ਇਹਦੀ ਕਰਮ ਵਾਲੀ ਦੀ। ਵੱਛਾ ਇਹਦੇ ਮਗਰ ਬਾਈ?
ਵੱਛਾ ਜੀ।
ਵੱਛਾ ਬੜਾ ਡੱਬਾ ਦੇ ਗਈ ਹੈ ਨਾ, ਵੱਛੇ ਨੇ ਲਿੱਸੀ ਕਰਤੀ ਵੈੜ।
ਉਹੀ ਤਾਂ ਗੱਲ ਆ। ਹਾਂ ਹਾਂ।
ਹਾਂ, ਰੇਟ 50,000 ਰੁਪਿਆ ਵਾ, ਸੂਆ ਪਹਿਲਾ ਵਾ ਮਿੱਤਰੋ, ਕਰਮਾਂ ਵਾਲੀ ਤਾਜੀ ਸੂਈ ਆ, 9-10 ਕਿਲੋ ਬੋਲਾ ਹੈਗਾ ਇਹਦੇ ਥੱਲੇ। ਬੱਚੇ ਨੂੰ ਚੰਗਾ ਕੇ ਬਾਈ ਹੁਣੀ 8 ਕਿਲੋ ਚੋ ਲੈਂਦੇ ਆ, 10 ਲਾ ਲਿਓ, 9 ਲਾ ਲਿਓ। ਵੱਛਾ ਇਹਦੇ ਮਗਰ ਆ, ਰੇਟ ਇਹਦਾ 50,000 ਆ। ਸੂਆ ਇਹ ਪਹਿਲਣ ਆ, 4 ਦਿਨਾਂ ਦੀ ਅੱਜ ਸੂਈ ਆ। ਹਜੇ ਮਿੱਤਰੋ ਨੇ ਖੁਰਾਕ ਵਗੈਰਾ ਖਾ ਕੇ ਦੁੱਧ ਬਾਹਲਾ ਨਹੀਂ ਤਾਂ 14-15 ਤੇ ਆ ਜਾਣਾ, ਕਿਉਂਕਿ ਗਾਂ ਦਾ ਤਾਂ ਦੁੱਧ ਜਿੰਨਾ ਆਪਾਂ ਖੁਰਾਕ ਪਾਲਾਂਗੇ ਓਨਾ ਹੀ ਚੋਲਾਂਗੇ ਬਾਈ। ਅੱਛਾ, ਨੰਬਰ ਕਿੰਨਾ ਆ ਗਿਆ ਬਾਈ?
ਮੈਂ 7657898819।
ਇੱਕ ਵਾਰੀ ਹੋਰ ਬੋਲ ਦਿਓ ਜੀ।
7657898819।
ਠੀਕ ਹੈ ਜੀ, ਧੰਨਵਾਦ।